ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਤੇ ਹੋਰ ਭਰਾ ਠੀਕ ਠਾਕ ਸਾਰੇ? ਬਹੁਤ ਬਾਈਆਂ ਦੇ ਕਮੈਂਟ ਆਏ ਬਾਈ ਵੀਡੀਓ ਬਣਾ ਦਿਓ ਇਹਦੀ ਕੁਹਾੜੇ ਵਾਲੀ ਦੀ। ਲਓ ਭਰਾ ਕਰ ਲਓ ਚੈੱਕ। ਤੇ ਮੈਨੂੰ ਲੱਗਦਾ ਇਹਨੇ ਕਾਲੀ ਦਾ ਵੀ ਰਿਕਾਰਡ ਭੰਨ ਦੇਣਾ, ਬਹੁਤ ਸੋਹਣੇ ਦੁੱਧ ਤੇ ਚੱਲੂਗੀ, ਕਿਉਂਕਿ ਅੱਜ ਇਹਨੂੰ ਆਪਾਂ ਸਵੇਰੇ ਚੌਥੇ ਡੰਗ ਥੋੜ੍ਹਾ ਜਿਹਾ ਖਾਲੀ ਕੀਤਾ, ਯਾਨੀ ਕਿ ਪ੍ਰੋਪਰ ਨਹੀਂ ਚੋਈ ਮੈਂ, ਕਿਉਂਕਿ ਇਹ ਸੂਏ ਚੌਥੇ ਆ। ਮੈਂ ਤਾਂ ਕਰਕੇ ਬਾਈ ਫਿਰ ਬਾਹਲਾ ਪੰਗਾ ਨਹੀਂ ਲਿਆ, ਮੈਂ ਕਾਹਨੂੰ ਪ੍ਰੋਪਰ ਖਾਲੀ ਕਰਨੀ ਆ, ਵੀ ਕਈ ਵਾਰੀ ਡੰਗਰ ਹੋਰ ਨਾ ਸਿਆਲ ਦਾ ਕਰਕੇ ਹੋ ਜਾਵੇ। ਤੇ ਇਹਨੇ ਸਾਢੇ ਅੱਠ ਕਿੱਲੋ ਆਪਾਂ ਨੂੰ ਸਵੇਰੇ ਬੌਹਲੀ ਦਿੱਤੀ ਆ ਬਾਈ, ਪੂਰਾ ਐਨ ਉਮੀਦ ਤੋਂ ਵੀ ਸਿਰਾ ਹੋ ਗਿਆ ਕੰਮ। ਤੇ ਵਜਨ ਇਹਨੇ ਜਮਾਂ ਨਹੀਂ ਤੋੜਿਆ, ਜਿਵੇਂ ਕਾਲੀ ਤਾਂ ਥੋੜ੍ਹੀ ਜਿਹੀ ਜਿਵੇਂ ਨਾ ਵਜਨ ਬਹੁਤ ਤੋੜ ਗਈ ਆ, ਇਹ ਤਾਂ ਲੱਗਦੀ ਨਹੀਂ ਵੀ ਸੂ ਪਈ ਆ, ਐਂ ਪ੍ਰੋਪਰ ਪਈ ਆ ਐਨ। ਤੇ ਇੱਕ ਬਾਈ ਬਣੇ ਪਤਾ ਕੀ ਕਰਿਆ ਕਰੋ ਯਾਰ, ਜਦ ਡੰਗਰ ਸੂੰਦਾ ਬਾਈ ਉਹਨੂੰ ਤਿੰਨ ਚਾਰ ਦਿਨ ਢੱਕ ਕੇ ਰੱਖਿਆ ਕਰੋ, ਕਿਉਂਕਿ ਮੇਰੇ ਦੇਖਦੇ ਦੇਖਦੇ ਤਿੰਨ ਚਾਰ ਗਾਈਆਂ ਨਾ ਮੇਰੇ ਪਿੰਡ 'ਚ ਵੀ ਇੱਕ ਦੋ ਤੇ ਅੰਕਲ ਸੀਗੇ ਦੱਸਿਆ ਉਹਨਾਂ ਨੇ, ਤੇ ਕਈ ਦੋ ਤਿੰਨ ਬਾਈਆਂ ਦੇ ਫੋਨ ਵੀ ਆਏ ਸੀਗੇ ਵੀ ਬਾਈ ਐਂ ਕਰਕੇ ਠੰਡ ਲੱਗ ਗਈ, ਕਿਉਂਕਿ ਯਾਰ ਆਪਣੀ ਕਾਲੀ ਨਾਲ ਵੀ ਐਂ ਹੋ ਗਿਆ ਹੈ ਨਾ, ਮੈਂ ਉਦੋਂ ਢਕੀ ਨਹੀਂ ਸੀ ਕਾਲੀ। ਤੇ ਹੁਣ ਇਹਨੂੰ ਮੈਂ ਸਪੈਸ਼ਲ ਚਾਹੇ ਰਾਤ ਨੂੰ ਇੱਕ ਵਾਰੀ ਢੱਕਣਾ ਵਾ ਉਹ ਜ਼ਰੂਰ ਢੱਕਦਾ। ਆਹ ਵੱਛੀ ਇਹਨੂੰ ਜ਼ਰੂਰ ਢੱਕ ਕੇ ਜਾਂਦਾ। ਹੁਣ ਜੇ ਖੋਲ੍ਹੀ ਸੀਗੀ ਦਿਨੇ, ਮੈਂ ਕਿਹਾ ਚੱਲ ਧੁੱਪ ਜਿਹੀ ਲੱਗ ਜੂ। ਕਰੋ ਚੈੱਕ ਕਿਹੋ ਜਿਹੀ ਆ, ਮਾਰਚ ਦੀ ਆ ਇਹ, ਹਿਸਾਰ ਦਾ ਬੁੱਲ ਸੀਗਾ, ਉਹਦਾ ਟੀਕਾ ਭਰਾਇਆ ਸੀਗਾ। ਰਿਕਾਰਡ ਇਹਨੇ ਕੁਹਾੜੇ ਵਾਲੀ ਨੇ ਇਹ ਕੱਢਤਾ ਵੀ ਇਹਨੇ ਹੁਣ ਤੱਕ ਵੱਛੇ ਹੀ ਦਿੱਤੇ ਸੀ, ਤੇ ਆ ਪਹਿਲੀ ਵੱਛੀ ਆਈ ਆ ਇਹਦੀ ਬਾਈ। ਮੈਨੂੰ ਐਂ ਸੀਗਾ ਜਿੱਡੀ ਇਹਦੀ ਡੀਲ ਡੌਲ ਆ ਵੀ ਚੱਲ ਜੇ ਵੱਛੀ ਆ ਜੇ ਨਾ ਇਹੋ ਜਿਹੀ ਦੀ ਘਰ ਦੀ ਪਲ ਜਾਵੇ ਬਾਈ, ਹੱਡਾਂ ਪੈਰਾਂ ਦੀ ਬਹੁਤ ਵਧੀਆ ਵਾ ਗਾਂ ਇਹ। ਤੇ ਵੱਛੀ ਥੋੜ੍ਹੀ ਜਿਹੀ ਖੁਰਾਕ ਘੱਟ ਲੱਗੀ ਆ, ਮਾੜਾ ਜਿਹਾ ਵਜਨ ਘੱਟ ਆ ਵੱਛੀ ਦਾ, ਪੰਜ ਸੱਤ ਕਿੱਲੋ ਦਾ ਫਰਕ ਆ, ਪੰਜ ਕੁ ਕਿੱਲੋ ਦਾ। ਤੇ ਬਾਕੀ ਚੁਸਤ ਬਹੁਤ ਆ, ਕਰੰਟ ਫੁੱਲ ਆ ਐਨ, ਮਾਰ ਗਈ ਅੱਖ ਆ, ਮਾਂ ਵਾਂਗੂ ਡੇਲੇ ਜਿਹੇ ਕੱਢ ਕੇ ਦੇਖਦੀ ਆ ਉਹਦੇ, ਸੇਮ ਹੀ ਅੱਖ ਆ। ਤੇ ਬਾਕੀ ਸੋਹਣੀ ਆ, ਪਾਲਾਂਗੇ ਰੂਹ ਨਾ ਬਾਈ, ਘਰ ਦਾ ਜੀ ਬਣਿਆ ਪੂਰਾ ਵਧੀਆ ਐਨ। ਤੇ ਬਾਕੀ ਇਹਨੂੰ ਕਰ ਲਓ ਚੈੱਕ ਤੁਸੀਂ, ਪਾਈ ਵਾਲੀ ਵਿਟਾਮਿਨ ਐਚ ਚਾਰੀ ਸੀ ਬਾਈ ਆਪਾਂ ਇਹਨੂੰ, ਪਿਛਲੀ ਵਾਰੀ ਥਣ ਬਰੀਕ ਸੀਗੇ ਇਹਦੇ ਥੋੜ੍ਹੇ ਜਿਹੇ, ਤੇ ਉਹਦੇ ਕਰਕੇ ਮੈਂ ਐਤਕੀ ਐਚ ਚਾਰਤੀ ਸੀਗੀ, ਨਹੀਂ ਚਾਰਨੀ ਤਾਂ ਹੈ ਨਹੀਂ ਸੀ। ਤੇ ਮੈਂ ਕਿਹਾ ਚੱਲ ਇਹਦੇ ਥਣ ਬਰੀਕ ਨੇ, ਥੋੜ੍ਹਾ ਜਿਹਾ ਮੁੱਠੀ ਵਾਲਾ ਥਣ ਬਣ ਜੂ। ਚੱਲ ਪੁੱਤ ਇੱਧਰ ਓਏ। ਤੇ ਲੇਵੇ ਵਾਲੀ ਤਾਂ ਇਹਨੇ ਸਿਰਾ ਹੀ ਕੀਤਾ ਪਿਆ ਵਾ, ਵੀਡੀਓ 'ਚ ਤਾਂ ਹੁਣ ਤੁਹਾਨੂੰ ਕਿਹੋ ਜਿਹਾ ਲੱਗਦਾ ਉਹ ਮੈਨੂੰ ਪਤਾ ਨਹੀਂ, ਪਰ ਪੂਰੀ ਵਧੀਆ ਤਿਆਰ ਹੋਈ ਆ ਬਾਈ, ਦੇਖ ਲਓ ਕੱਲੀ ਤੂੜੀ ਤੇ ਇੱਕ ਹੋਰ ਪੜਾਕਾ। ਤੇ ਆਪਣੇ ਕੰਨੀਆਂ ਤਾਂ ਬਾਈ ਹੀਰਾ ਹੀ ਆ ਆਪਣਾ। ਤੇ ਚੱਲ ਪੁੱਤ ਇੱਧਰ ਨੂੰ ਓਏ। ਅੱਜ ਇਹਨੂੰ ਹੁਣ ਪੰਜਵਾਂ ਡੰਗ ਅੱਜ ਖਾਲੀ ਕਰਾਂਗੇ ਹੁਣ ਸ਼ਾਮ ਨੂੰ, ਤੇ ਅੱਜ ਪ੍ਰੋਪਰ ਚੋ ਦਾਂਗੇ। ਨਾੜਾਂ ਨੂੜਾਂ ਬਹੁਤ ਨੇ, ਆਹ ਦੀ ਦਿਖਦੀਆਂ ਹੋਣੀਆਂ ਤੁਹਾਨੂੰ ਸ਼ਾਇਦ, ਲਾਈਟ ਪੈਂਦੀ ਆ। ਤੇ ਲੇਵੇ ਦੇ ਨਾੜਾਂ ਫੁੱਲ ਨੇ, ਪ੍ਰੈਸ਼ਰ ਬਹੁਤ ਵਧੀਆ। ਤੇ ਬਾਕੀ ਇਹਨੂੰ ਬਾਈ ਆਪਾਂ ਟਰਾਂਜੀਸ਼ਨ ਦੀ ਬੋਰੀ ਇੱਕ ਹੀ ਪਾਈ ਆ, ਕਾਲੀ ਦੋ ਖਾ ਗਈ ਸੀਗੀ, ਇਹਨੂੰ ਆਪਾਂ ਇੱਕ ਹੀ ਪਾਈ ਆ ਭਰਾ। ਤੇ ਨਾਲ ਇਹਦੀ ਹੀਫਰ ਸੀਗੀ, ਜਦੋਂ ਡਰਾਈ ਕੀਤੀ ਆ ਹੀਫਰ ਪਾਈ ਆ। ਤੇ ਇਹ ਕਾਲੀ ਨੂੰ ਆਪਾਂ ਛੇ ਕਿੱਲੋ ਹੀਫਰ ਪਾਈ ਸੀ, ਇਹਨੂੰ ਪੰਜ ਪਾਈ ਆ ਬਾਈ। ਆਪਾਂ ਜਿਹੜੀ ਗੱਲ ਆ ਉਹ ਦੱਸਾਂਗੇ। ਤੇ ਇਹਨੂੰ ਪੰਜ ਪਾਈ ਆ, ਤੇ ਨਾਲ ਟਰਾਂਜੀਸ਼ਨ ਜਿੱਦਾਂ ਸ਼ੁਰੂ ਕਰਤੀ ਸੀ ਉਹ ਪੰਜ ਉਵੇਂ ਹੀ ਚੱਲਦੀ ਸੀ, ਟਰਾਂਜੀਸ਼ਨ ਨਾਲ ਪਾਤੀ ਸੀਗੀ ਕਿੱਲੋ ਕਿੱਲੋ ਕਰਕੇ ਦੋਨਾਂ ਡੰਗਾਂ ਦੀ। ਫਿਰ ਇਹਦੀ ਸੱਤ ਕਿੱਲੋ ਫੀਡ ਹੋ ਗਈ ਸੀਗੀ। ਜਿੱਦੇ ਟਰਾਂਜੀਸ਼ਨ ਦਾ ਗੱਟਾ ਮੁੱਕ ਗਿਆ, ਫਿਰ ਫੇਰ ਉਹੀ ਹੀਫਰ ਪਾਤੀ ਸੀਗੀ, ਕਿਉਂਕਿ ਇਹ ਦਿਨ ਲੈ ਗਈ ਅੱਠ ਦਿਨ, ਅੱਠ ਦਿਨ ਉੱਪਰ ਲੈ ਗਈ। ਤੇ ਕੋਈ ਇਹਨੇ ਬਾਡੀ ਨਹੀਂ ਤੋੜੀ ਹੈਗੀ, ਇਹਦਾ ਮਾਸ ਇਸੇ ਗੱਲੋਂ ਹੀ ਇਹ ਗਾਂ ਮੈਨੂੰ ਸੈੱਟ ਲੱਗਦੀ ਆ, ਮਾਸ ਬਹੁਤ ਵਧੀਆ ਬਾਈ ਇਹਦਾ। ਐਂ ਨਹੀਂ ਲੱਗਦਾ ਵੀ ਜਿਵੇਂ ਸੂ ਕੇ ਹਟੀ ਆ, ਕੁੱਖਾਂ ਜਿਹੀਆਂ ਖਾਲੀ ਖੜੀਆਂ ਨੇ। ਤੇ ਬਾਕੀ ਵੱਛੀ ਦੇ ਪ੍ਰਿੰਟ ਤੇ ਤਾਂ ਕਿਆ ਹੀ ਕਹਿਣਾ, ਜੇ ਆਪਾਂ ਸਿੱਧੀ ਦੇਖੀਏ ਨਾ ਕੈਮਰੇ ਤੋਂ ਬਿਨਾਂ ਬਾਈ ਸੋਹਣੀ ਬਹੁਤ ਆ। ਤੇ ਚੱਲ ਆਪਾਂ ਨੂੰ ਤਾਂ ਇੰਨਾ ਵੀ ਹੁਣ ਤੱਕ ਇਹਨੇ ਵੱਛੇ ਹੀ ਦਿੱਤੇ ਸੀ, ਆਪਾਂ ਨੂੰ ਵੱਛੀ ਮਿਲ ਗਈ ਰੱਬ ਕੰਨੀ ਬਹੁਤ ਆ, ਇੰਨਾ ਹੀ ਬਹੁਤ ਆ। ਦੁੱਧ ਤੇ ਤਾਂ ਇਹ ਬਹੁਤ ਵਧੀਆ, ਜਾਣੀ ਕਿ ਪਿੱਠ ਪੁੜਾ ਦੇਖੋ ਤੁਸੀਂ, ਮੱਝਾਂ ਵਾਂਗੂ ਆ ਜਮਾਂ ਹੀ। ਤੇ ਦੁੱਧ ਤਾਂ ਜਮਾਂ ਸਿਰਾ ਕਰਾਊਗੀ ਇਹ, ਆਪਾਂ ਗਾਰੰਟੀ ਦਿੰਦੇ ਆ। ਇੱਕ ਬਾਈ ਕਹਿੰਦਾ ਸੀ ਨਾ ਵੀ ਬਾਰਾਂ ਕਿੱਲੋ ਪੀਕ ਲੈਵਲ ਕਿਹਾ ਵੀਰੇ, ਹੁਣ ਅਠਾਰਾਂ ਕਹੀ ਜਾਂਦੇ ਹੋ। ਬਾਈ ਇੰਨਾ ਕੁ ਤਜਰਬਾ ਹੋ ਗਿਆ ਆਪਾਂ ਨੂੰ ਆਪਣਾ ਵੀ ਡੰਗਰ ਦੇਖ ਕੇ ਦੱਸ ਦਈਦਾ ਵੀ ਆਉਂਦੇ ਸੂਏ ਨੂੰ ਕੀ ਕੱਢੂਗਾ। ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਅੱਠ ਨੌ ਕਿੱਲੋ ਬੌਹਲੀ ਇਹਦੀ ਡੰਗ ਦੀ ਹੋਊਗੀ, ਸਾਢੇ ਅੱਠ ਕਿੱਲੋ ਆਪਾਂ ਅੱਜ ਸਵੇਰੇ ਚੋਤੀ ਆ। ਤੇ ਬਾਕੀ ਭਰਾ ਜਿਹੋ ਜਿਹੀ ਸੇਵਾ ਕਰ ਲਾਂਗੇ ਉਹੋ ਜਿਹਾ ਲੈ ਲਾਂਗੇ, ਹਨਾ। ਤੇ ਆਪਣੇ ਕੰਨੀ ਓਕੇ ਆ ਜਮਾਂ ਰਿਪੋਰਟ ਇਹਦੀ, ਉਮੀਦ ਤੋਂ ਵੀ ਸਿਰਾ ਹੀ ਕਰਤਾ ਇਹਨੇ ਤਾਂ। ਤੇ ਬਾਕੀ ਹੁਣ ਨਾਲ ਦੀ ਨਾਲ ਅਪਡੇਟ ਦੇਈ ਜਾਵਾਂਗੇ। ਵੀਡੀਓ ਤਾਂ ਨਹੀਂ ਯਾਰ ਦੋ ਦਿਨ ਬਣਾ ਹੋਈ ਇਹਦੇ ਕਰਕੇ, ਜਦੋਂ ਨਾ ਮੈਨੂੰ ਇੱਕ ਆਦਤ ਆ ਵੀ ਮੇਰੇ ਡੰਗਰਾਂ ਜਦੋਂ ਇੱਕ ਡੰਗਰ ਵੱਧ ਜੇ ਜਾਂ ਨਵਾਂ ਲੈ ਆਈਏ ਜਾਂ ਕੁਛ ਹੋਰ ਵੱਧ ਜੇ, ਹੈ ਨਾ, ਉਹ ਥੋੜ੍ਹਾ ਜਿਹਾ ਮੇਰਾ ਸਰਕਲ ਹਿੱਲ ਜਾਂਦਾ ਵੀ ਇਕੱਲੇ ਕਰਕੇ ਵੀ ਕੰਮ ਦਾ ਥੋੜ੍ਹਾ ਟਾਈਮਿੰਗ ਹਿੱਲ ਜਾਂਦੀ ਆ। ਮੈਂ ਇੱਕ ਅੱਧਾ ਦਿਨ ਹੀ ਹੁੰਦਾ, ਫਿਰ ਮੈਨੂੰ ਦੋ ਤਿੰਨ ਦਿਨਾਂ 'ਚ ਫੇਰ ਉੱਥੇ ਹੀ ਆ ਜਾਂਦਾ ਕੰਮ, ਸਪੀਡ ਜਿਹੀ ਬਣ ਜਾਂਦੀ ਆ। ਤਾਂ ਕਰਕੇ ਦੋ ਕੁ ਦਿਨ ਫਿਰ ਵੀਡੀਓ ਤੋਂ ਪਰਹੇਜ਼ ਰੱਖਿਆ, ਮੈਨੂੰ ਐਂ ਸੀ ਵੀ ਕਾਹਲੀ ਕਾਹਲੀ 'ਚ ਕੰਮ ਕਰ ਲਈਏ ਦਿਨ ਛੋਟੇ ਕਰਕੇ। ਤੇ ਬਾਕੀ ਬਾਈਆਂ ਦੇ ਬਹੁਤ ਕਮੈਂਟ ਆਏ ਵੀ ਬਾਈ ਵੀਡੀਓ ਬਣਾ ਦਿਓ ਕੁਹਾੜੇ ਵਾਲੀ ਦੀ। ਮੈਂ ਬਾਈ ਬਣਾ ਤਾਂ ਆਪ ਹੀ ਦੇਣੀ ਸੀ, ਤੁਹਾਡੇ ਕਹਿਣ ਤੋਂ ਬਿਨਾਂ ਹੀ ਬਣਾ ਦੇਣੀ ਸੀ। ਤੇ ਆਪਣੀ ਉਮੀਦ ਤੋਂ ਬਾਈ ਸਿਰਾ ਵਾ, ਤੇ ਆਪਣੇ ਲਈ ਤਾਂ ਗੋਡ ਗਿਫਟ ਹੀ ਆ ਇਹ, ਐਵੇਂ ਤੁਹਾਨੂੰ ਕਹਾਂ ਚੌਥੇ ਪੰਜਵੇਂ ਸੂਏ ਗਾਂ ਹੋਵੇ ਤੇ ਜਮਾਂ ਸਿਰਾ ਕਰਾ ਦੇਵੇ, ਇੱਦੂ ਉੱਤੇ ਕੀ ਚਾਹੀਦਾ, ਹਨਾ। ਇਹਨੇ ਮੈਨੂੰ ਲੱਗਦਾ ਕਾਲੀ ਦਾ ਵੀ ਰਿਕਾਰਡ ਭੰਨ ਦੇਣਾ ਮੇਰੇ ਹਿਸਾਬ ਨਾਲ, ਜਾਣੀ ਕਿ ਯਾਰ ਇਹਨੂੰ ਦੁੱਧ ਜਾ ਵੜੂ ਬੜੇ ਆਰਾਮ ਨਾਲ ਚੌਵੀ ਪੱਚੀ ਕਿੱਲੋ, ਤੇ ਚੌਵੀ ਤਾਂ ਬੜੇ ਆਰਾਮ ਨਾਲ ਹੀ ਆ, ਦਸ ਗਿਆਰਾਂ ਕਿੱਲੋ ਡੰਗ ਦਾ ਬੜੇ ਆਰਾਮ ਨਾਲ ਦੇ ਦੇਣਾ ਇਹਨੇ।
ਕਿਉਂਕਿ ਹਜੇ ਸਵੇਰੇ ਮੈਂ ਖਾਲੀ ਨਹੀਂ ਕੀਤੀ, ਸਾਢੇ ਅੱਠ ਕਿੱਲੋ ਬੌਹਲੀ ਮਾਰੀ ਇਹਨੇ। ਜਿਹੜੇ ਡੰਗਰ ਥੱਲੇ ਦਸ ਕਿੱਲੋ ਸ਼ਾਮ ਨੂੰ ਦਸ ਦੇ ਦੂਗੀ, ਤਾਂ ਦਸ ਕਿੱਲੋ ਬੌਹਲੀ ਆ, ਜਾਣੀ ਕਿ ਵੀਹ ਕਿੱਲੋ ਬੌਹਲੀ ਆ, ਤਾਂ ਬੜੇ ਆਰਾਮ ਨਾਲ ਬਾਈ ਚੌਵੀ ਪੱਚੀ ਕਿੱਲੋ ਚਵਾ ਜਾਂਦਾ ਡੰਗਰ। ਅਤੇ ਬਾਕੀ ਭਰਾਵਾ ਆਪਣੇ ਤੂੜੀ 'ਤੇ ਹੀ ਨੇ, ਦੇਖ ਲਓ ਤੂੜੀ 'ਤੇ ਨਵਾਂ ਪੜਾਕਾ, ਅਤੇ ਆਈਂ ਪਾਉਂਦੇ ਰਹਾਂਗੇ ਆਪਾਂ। ਅਤੇ ਬਾਕੀ ਫਿਰ ਮਿਲਦੇ ਹਾਂ ਬਾਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੱਲ ਪੁੱਤ ਓਏ ਕਾਟੋ। ਇਹਦਾ ਨਾਂ ਜੁਗਨੀ ਰੱਖਤਾ ਸੱਚ ਭਾਈ ਜਵਾਕਾਂ ਨੇ, ਕਹਿੰਦੇ ਜੁਗਨੀ ਹੈ ਇਹਦਾ ਨਾਮ। ਮੈਂ ਕਿਹਾ ਠੀਕ ਹੈ ਜੀ। ਓਕੇ ਭਰਾ, ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ।